ਇਹ ਆ ਗਏ ਆ ਜੀ ਆਪਾਂ ਜਿੱਥੇ ਸ਼ਨੀ ਮਹਾਰਾਜ ਦਾ ਮੰਦਿਰ ਆਉਂਦਾ, ਬੁਰਹਾਨਪੁਰ ਵਾਲੇ ਰੋਡ ਤੇ। ਇਹ ਕਸਬੇ ਜਿਹਦਾ ਹੁਣ ਨਾਂ ਮੈਂ ਭੁੱਲ ਗਿਆ ਵੈਸੇ। ਸ਼ਨੀ ਦੇਵ ਦਾ ਇੱਥੇ ਸ਼ਨੀ ਨਵਗ੍ਰਹਿ ਮੰਦਿਰ। ਅੱਗੇ ਕੰਟੀਨਿਊ ਲੰਘਦੇ ਸੀ, ਚੱਪਾ ਚੱਪਾ ਇਹਦਾ ਯਾਦ ਸੀ, ਹੁਣ ਨਾਂ ਦੁਬਾਰਾ ਯਾਦ ਹੋਣਗੇ ਇੱਕ ਗੇੜਾ ਲਾ ਕੇ। ਨਾ ਹੈਗਾ ਜੀ ਮੰਦਿਰ, ਕਰ ਸਕਦੇ ਹੋ ਦਰਸ਼ਨ। ਅਸੀਂ ਤਾਂ ਹੁਣ ਮੂਹਰ ਦੀ ਨਮਸਕਾਰ ਦੇਖੀ, ਗੱਡੀ ਬਹੁਤ ਮਿਲੀ ਆ, ਨਮਸਕਾਰ ਕਰਕੇ ਜਾਵਾਂਗੇ। ਜੈ ਬਾਬੇ। ਆਹ ਫੇਰ ਅੱਗੇ ਵਾਲਾ ਪਾਰਟ ਆ ਜਾਂਦਾ ਸਿੰਗਲ ਹੀ, ਜਾਣੀ ਜਿੱਥੇ ਜਿੱਥੇ ਸਾਈਡਾਂ ਤੇ ਕੰਮ ਚੱਲ ਰਿਹਾ, ਪਹਾੜੀਆਂ ਕੱਟੀਆਂ ਜਾ ਰਹੀਆਂ ਨੇ ਹਲੇ, ਤੇ ਉੱਥੋਂ ਉੱਥੋਂ ਫਿਰ ਰੋਡ ਉਸੇ ਤਰ੍ਹਾਂ ਹੀ ਚੱਲ ਰਿਹਾ। ਇਹ ਸ਼ਨੀਦੇਵ ਮੰਦਿਰ ਕੋਲ ਦੀ ਇਹ ਤਾਂ ਮਿਲਟਰੀ ਆ ਰਹੀ ਆ। ਉਤਰਨ ਲੱਗੇ ਆ ਥੱਲੇ ਨੂੰ, ਇਹ ਆਖਰੀ ਵਾਲੀਆਂ ਚੜ੍ਹਾਈਆਂ ਨੇ ਬਸ 5-4 ਕਿਲੋਮੀਟਰ। ਵਿੱਚੋਂ ਬਹੁਤ ਠੰਡਾ ਠੰਡਾ ਹੁੰਦਾ ਜੇ, ਪਰ ਖੜਨ ਦੀ ਜਗ੍ਹਾ ਹੀ ਨਹੀਂ ਹੈਗੀ ਇੱਥੇ ਕਿਤੇ ਖੜਨ ਲਈ, ਕਿਉਂਕਿ ਇਹ ਇੰਨਾ ਇੰਨਾ ਹੀ ਆ, ਕਿਤੇ ਕਿਤੇ ਕਿਨਾਰੀ ਆਉਂਦੀ ਆ, ਜਿੱਥੇ ਕੁ ਆਉਂਦੀ ਆ ਉੱਥੇ ਢਾਬੇ ਆ, ਉੱਥੇ ਊਂ ਨਹੀਂ ਗੱਡੀ ਲਾ ਸਕਦਾ ਬੰਦਾ। ਇੱਥੇ ਕਿ ਵੀ ਰਾਤ ਨੂੰ ਜਦੋਂ ਲਾਈਟਾਂ ਲੱਗ ਜਾਂਦੀਆਂ ਨੇ, ਉਧਰੋਂ ਕੇਲਾ ਗੱਡੀ ਤੁਰ ਪੈਂਦੀ ਆ ਸ਼ਾਮ ਨੂੰ, ਉਹ ਫਿਰ ਰਾਤ ਨੂੰ 12-1 ਵਜੇ ਇੱਥੇ ਲਾਈਨ ਟੁੱਟਦੀ ਹੀ ਨਹੀਂ ਹੁੰਦੀ, ਇੱਕ ਦੂਜੀ ਦੇ ਡਾਲੇ ਨਾਲ ਲੱਗੀਆਂ ਜਾਂਦੀਆਂ ਹੁੰਦੀਆਂ ਨੇ ਗੱਡੀ। ਗੁਰੂ ਘਰ ਆਉਂਦਾ ਜੀ ਚੁਰਲ ਘਾਟ ਤੋਂ ਅੱਗੇ ਆ ਕੇ, ਤੇ ਇਹ ਹੈ ਪਤਾ ਨਹੀਂ ਕਿਹੜੀ ਸੰਪਰਦਾਇ ਦਾ ਜਾਂ ਕਿਹੜੇ ਸੰਤਾਂ ਦਾ, ਕੋਈ ਨਾਮ ਵਗੈਰਾ ਵੀ ਨਹੀਂ ਲਿਖਿਆ ਹੋਇਆ। ਤੇ ਅੱਗੇ ਵੀ ਕਈ ਵਾਰੀ ਆਪਾਂ ਸ਼ੂਟ ਕਰਿਆ ਗੁਰੂ ਘਰ ਨੂੰ ਜੀ। ਨਰਮਦਾ ਨਦੀ ਦੇ ਪੁਲ ਤੇ ਕਾਫੀ ਟਾਈਮ ਬਾਅਦ ਯਾਦਾਂ ਪੁਰਾਣੀਆਂ ਤਾਜ਼ਾ ਹੋ ਰਹੀਆਂ ਨੇ। ਬਹੁਤ ਪਿਆਰ ਸੀ ਇਹ ਰਾਹ ਨਾਲ, ਜਿੰਨਾ ਟਾਈਮ ਕੇਲਾ ਢੋਇਆ 3 ਸਾਲ, ਕਿਉਂਕਿ ਮਹੀਨੇ ਦੇ ਵਿੱਚ ਆਹ ਪੁਲ 4 ਵਾਰ ਪਾਰ ਹੋ ਜਾਂਦਾ ਸੀ। ਕੇਲੇ ਦੇ 2 ਗੇੜੇ ਲੱਗਦੇ ਸੀ, 2 ਵਾਰੀ ਬੁਰਹਾਨਪੁਰ ਨੂੰ ਲੰਘਣਾ, 2 ਵਾਰੀ ਵਾਪਸੀ ਲੰਘਣਾ। ਤੇ ਹੁਣ ਚਿਰ ਬਾਅਦ ਆਏ ਆ, ਉੱਥੇ ਹੀ ਖੜਾ ਕੰਮ ਪੁਲ ਦਾ। ਇੱਧਰ ਦੇਖੋ ਆ ਝੂਲੇ ਝਾਲੇ ਲੱਗੇ ਆ, ਜਾਂ ਤਾਂ ਮੇਲਾ ਹੋ ਕੇ ਹਟਿਆ ਕੋਈ ਜਾਂ ਹੋਣਾ। ਤੇ ਉਹ ਬ੍ਰਿਜ ਦਾ ਕੰਮ ਇਹ ਇੱਕ ਇੱਧਰ ਸਟਾਰਟ ਹੋਇਆ ਪਿਆ, ਉਹ ਦੇਖੋ। ਇਹ ਮੈਨੂੰ ਲੱਗਦਾ ਇੱਕ ਸਾਈਡ ਦੀ ਰੇਲਵੇ ਲੰਘੂਗਾ, ਨਹੀਂ ਇੱਕ ਉਹ ਵੀ ਜਾ ਰਿਹਾ ਉਹ ਰੇਲਵੇ ਵਾਲਾ।
ਉਹ ਰੇਲਵੇ ਵਾਲਾ
ਇਹ ਪਤਾ ਨਹੀਂ ਯਾਰ, ਆਹ ਬ੍ਰਿਜ ਦਾ ਪਿੱਲਰ ਬਣਾਏ ਖੜੇ ਨੇ। ਪਿੱਛੇ ਜਿਹੇ 2 ਸਾਲ ਪਹਿਲਾਂ ਆਹ ਪੁਲ ਕਰਕੇ ਰੋਕਿਆ ਵੀ ਗਿਆ ਸੀ ਕੰਮ। ਪਾਣੀ ਦੇਖੋ ਤੁਸੀਂ ਕਿੰਨੀ ਮਾਤਰਾ ਦੇ ਵਿੱਚ ਹੈ। ਪਾਣੀ ਨੂੰ ਇੱਥੇ ਆ ਕੇ ਨਾ ਪੁਲ ਵੀ ਇਹ ਤਕਰੀਬਨ 1 ਕਿਲੋਮੀਟਰ ਦੇ ਗੇੜ ਲੰਬਾ ਹੋਊਗਾ ਇਹ।
ਪੂਰੀ ਟੱਚ ਕਰ ਜਾਂਦਾ ਪਾਣੀ ਇਹਦਾ।
ਤੇ ਹਾਂਜੀ, ਕਈ ਵਾਰੀ ਜਦੋਂ ਉੱਪਰ ਹੁੰਦਾ ਪਾਣੀ, ਉਹ ਜਿਹੜਾ ਸਾਈਡਾਂ ਦੇਖ ਰਹੀਆਂ ਨੇ ਤੁਹਾਨੂੰ, ਇਹ ਸਭ ਕਵਰ ਕਰ ਜਾਂਦਾ। ਇੱਧਰ ਕੋਈ ਚੱਲ ਰਿਹਾ ਦਿਨ ਮੇਰੇ ਖਿਆਲ 'ਚ, ਜਾਂ ਲੰਘ ਗਿਆ ਜਾਂ ਲੱਗਣਾ ਮੇਲਾ ਹੋ ਗਿਆ।
ਸ਼ਿਵ ਝੂਲਾ ਹੋਣ ਵਾਲਾ ਨਾ ਅੱਗੇ।
ਕੀ ਆਉਣਾ?
ਸ਼ਿਵ ਧੋਲਾ, ਸ਼ਿਵ ਧੋਲਾ ਬਹੁਤ ਮਸ਼ਹੂਰ ਆ ਇੱਧਰ ਦਾ।
ਅੱਛਾ, ਸ਼ਿਵ ਇਹ ਆਹ ਤਾਂ ਚੀਜ਼ਾਂ ਜੀਆਂ ਸਾਰੀਆਂ ਗਏ ਆਹ। ਮੇਰਾ ਖਿਆਲ ਆ ਇਹਨਾਂ ਨੇ ਉਹ ਬਾਉਂਡਰੀ ਲਾਈ ਹੋਈ ਆ ਵੀ ਇਦੋਂ ਅੱਗੇ ਨਾ ਜਾਓ। ਇਹ ਪਾਈਪ ਵਾਂਗੂ ਜਾਂ ਕੋਈ ਇਦਾਂ ਦੀ ਚੀਜ਼ ਸਿੱਟੀ ਹੋਈ ਆ ਵੀ ਜਿਹੜੇ ਕਿਸ਼ਤੀਆਂ 'ਚ ਵੀ ਵਿੱਚ ਉਤਰਦੇ ਹੋਣਗੇ, ਜਿੱਦਾਂ ਮੱਥਾ ਟੇਕਣ ਆਉਂਦੇ ਆ ਜਾਂ ਕੋਈ। ਆਹਾ ਤਾਂ ਮੈਂ ਆਹ
ਓਏ ਹੋਏ ਆਂਟੀ, ਕਿਉਂ ਇਹੋ ਜਿਹੇ ਕੰਮ ਕਰਦੀ ਹੈ?
ਬੈਗ ਸਿੱਟ ਲਿਆ ਵਿਚਾਲੇ। ਆਹ ਇੱਥੇ ਤੱਕ ਤਾਂ ਪਾਣੀ ਵਗਦਾ ਦੇਖਿਆ ਹੋਇਆ ਜੀ ਮੈਂ, ਉਹ ਮੰਦਰ ਦੇ ਬਰਾਬਰ ਤੱਕ ਤਾਂ ਵਿੱਚ ਮੰਦਰ ਦੇ ਪਾਣੀ ਚਲਿਆ ਜਾਂਦਾ ਕਈ ਵਾਰੀ। ਆਹ ਹੋਟਲ ਵੀ ਬਹੁਤ ਚੱਲਦਾ।
ਕਮਾਲ ਹੈ।
ਹਾਂਜੀ ਹਾਂਜੀ। ਨਾ ਬਾਅਦ ਦਾ ਬਾਜ਼ਾਰ ਵੀ ਅੱਗੇ ਨਾ ਵਾਪਸੀ ਤੇ ਰਾਤ ਬਰਾਤੇ ਲੰਘੀਦਾ ਤੇ ਸਾਰੇ ਲੰਘ ਜਾਈਦਾ 6-6 ਵਜੇ। ਇਸ ਵਾਰ ਦਿਨ ਦੁਪਹਿਰ 'ਚ 2:30 ਦਾ ਟਾਈਮ ਆ, ਫੁੱਲ ਰਸ਼ ਆ ਜੀ ਬਾਜ਼ਾਰ ਦੇ ਵਿੱਚ। ਬਿੜਿਆ ਮੰਡੀ ਬਾਜ਼ਾਰ ਦੇ ਵਿੱਚ ਇਹ ਬੜਾ ਤੰਗ ਬਾਜ਼ਾਰ ਆ।
ਉਹ ਕੀ ਲਾਇਆ ਹੋਇਆ ਅੱਗੇ ਲਿਖ ਕੇ?
ਹੌਲੀ ਹੌਲੀ ਕੁਛ ਨਹੀਂ ਹੈ, ਕੋਈ ਗੱਲ ਨਹੀਂ, ਦੇਖਦੇ ਹਾਂ। ਇਹ ਆ ਕੇ ਬਾਜ਼ਾਰ ਤੋਂ ਇਹ ਹੁਣ ਗੱਡੀਆਂ ਇੱਧਰ ਡਾਈਵਰਟ ਕਰਤੀਆਂ, ਜਿਹੜਾ ਪੁਲ ਦੇ ਕੋਲੇ ਜਾ ਕੇ ਮੇਰਾ ਖਿਆਲ ਆ ਜਾਂ ਪੁਲ ਤੋਂ ਪਹਿਲਾਂ ਜਾਂ ਮਗਰੋਂ ਨਿਕਲੂਗੀ ਇਹ, ਤੇ ਕਿਉਂਕਿ ਪਹਿਲਾਂ ਗੱਡੀ ਬਾਜ਼ਾਰ ਵਿੱਚ ਹੀ ਆਉਂਦੀ ਹੁੰਦੀ ਸੀ, ਹੁਣ ਇਹ ਦੂਜੀ ਸਾਈਡ ਦੀ ਕੱਢਣ ਲੱਗ ਗਏ।
ਬਾਰੀ
ਪਹੁੰਚ ਗਏ ਆ ਜੀ ਬਿੜਿਆ, ਤੇ ਸਾਹਮਣੇ ਮੰਡੀ ਦੇਖ ਰਹੀ ਆ। ਇਹ ਕੰਡਾ ਕਰਵਾ ਕੇ ਫਿਰ ਬਾੜੀਏ ਮੰਡੀ ਦੇ ਵਿੱਚ। ਇਹ ਸਾਲ ਦੇ ਕਰੀਬ ਬਾਅਦ ਆਇਆ। ਪਹਿਲਾਂ ਮੰਡੀ ਸੀਗੀ ਪੁਲ ਉੱਤਰਦੇ ਸਾਰ ਹੀ, ਪੁਲ ਦੇ ਨਾਲ, ਉਹ ਹੁਣ ਹੋ ਗਈ ਬੰਦ, ਉੱਥੇ ਤਾਂ ਫਸਲ ਬੀਜੀ ਪਈ ਆ ਲੋਕਾਂ ਨੇ। ਆਹ ਨਵੀਂ ਮੰਡੀ ਖੁੱਲ੍ਹ ਗਈ, ਮੇਰੇ ਖਿਆਲ 'ਚ ਹੁਣ ਪਰਮਾਨੈਂਟ ਸਰਕਾਰੀ ਮੰਡੀ ਹੋ ਗਈ ਆ। ਪਹਿਲਾਂ ਤਾਂ ਉਹ ਕਿਰਾਏ ਠੇਕੇ ਠੂਕੇ ਤੇ ਜ਼ਮੀਨਾਂ ਲਈਆਂ ਹੋਣਗੀਆਂ ਇਹਨਾਂ ਦੀਆਂ, ਕਿਉਂਕਿ ਜਿਹੜੀ ਉੱਥੇ ਫਸਲ ਬੀਜੀ ਪਈ ਆ ਉਹ ਪਹਿਲਾਂ ਪ੍ਰਾਈਵੇਟ ਪ੍ਰਾਪਰਟੀ ਸੀ, ਹੁਣ ਇਹ ਬਣ ਗਈ ਆ ਸਰਕਾਰੀ ਮੰਡੀ। ਇਹ ਮੰਡੀ ਆ ਗਏ ਸੀ, ਇਹ ਮੰਡੀ ਬਣ ਗਈ ਆ ਨਵੀਂ ਹੁਣ ਸ਼ੈੱਡ ਵਾਲੀ। ਉਹ ਪਿਛਲੀ, ਉਹ ਪਿੱਛੇ ਜਿਹੜਾ ਪੁਲ ਆਉਂਦਾ ਸ਼ਹਿਰ ਤੋਂ ਪਿੱਛੇ, ਇਹ ਉਦੋਂ ਤਕਰੀਬਨ 1.25 ਕਿਲੋਮੀਟਰ ਅੱਗੇ ਆ ਕੇ ਬਣ ਗਈ ਆ। ਮਿਰਚ ਅੱਜ ਚੜ੍ਹ ਬਹੁਤ ਰਹੀ ਆ ਕਿਉਂਕਿ ਚਿਰ ਬਾਅਦ ਆਇਆ। ਹਾਈਟ ਨਿਕਲੂਗੀ ਮੇਰੇ ਖਿਆਲ 'ਚ ਚੰਗੀ, ਕਿਉਂਕਿ 200 ਬੋਰੀ ਤਾਂ ਚਿੱਟੀ ਪੈਣੀ ਆ ਤੇ 80 ਪਲੱਸ 65 145 ਬੋਰੀਆਂ ਬਰਾਊਨ ਵਾਲੀਆਂ ਸੀ। ਚਲੋ ਜਦੋਂ ਹੁਣ ਫਸ ਗਏ ਤਾਂ ਫਟਕਣ ਕੀ। ਮੈਂ ਤਾਂ ਅੱਗੇ ਵਾਲੇ ਕੰਮ ਵਾਂਗੂ ਆ ਗਿਆ ਵੀ ਯਾਰ ਉਹ ਖਾਕੀ ਬੋਰੀਆਂ ਹੁੰਦੀਆਂ 250 ਇੱਕ ਹੀ ਬੋਰੀ, ਇਹਨਾਂ ਨੇ 350 ਕਰਤੀ ਪਤੰਦਰਾਂ ਨੇ। ਮਾਲ ਹਲਕਾ ਤੇ ਅੱਗੇ ਉਹ ਬੋਰੀ ਪੈਂਦੀ ਹੁੰਦੀ ਆ 225, 250, ਉਹ ਆਪਣੇ ਤਾਂ ਹਾਈਟ ਬਰਾਬਰ ਆ ਜਾਂਦੀ ਆ। ਆਹ ਗੱਡੀ ਖੜੀ ਆ ਬਾਈ ਦੀ, ਹਰਿਆਣੇ ਵਾਲੇ ਦੀ ਭਰੀ, ਇਹ 22 ਫੁੱਟੀ ਆ ਤੇ ਇਹ 'ਚ 258 ਗੱਟੇ ਆ। ਮਿਰਚਾਂ ਲੱਦੀਆਂ ਨੇ ਬਾਈ।
उस्ताद जी ने कहाँ कर रखा है यार?
जैसे आप बोलोगे भाई, मैं तो वहीं पे कर रहा हूँ, आपने नीचे बुलवा दिया।
ਇਹ ਉੱਥੇ ਹੀ ਆਉਣਾ ਸੀ ਉੱਪਰ ਉਹਦੇ।
आपने बोला था ऐसे कैंची डलेगी।
ਬਾਈ ਮਿਰਚਾਂ ਨੇ ਬੁਰਾ ਹਾਲ ਕਰ ਰੱਖਿਆ ਯਾਰ। ਓ ਮਾਈ, ਨਾ ਸਾਹ ਆਉਂਦਾ। ਵਾਹਿਗੁਰੂ, ਇਹ ਹਾਲ ਹੋਤਾ ਹੈ ਯਾਰ ਯਹਾਂ ਪੇ ਮਿਰਚੋਂ ਬਹੁਤ ਬੇਕਾਰ। ਇਹ ਯਾਰ ਬੰਦੇ ਧੰਨ ਆ ਜਿਹੜੇ ਕਹਿੰਦਾ, ਮੈਂ ਪੰਜਾਬੀ ਚ ਦੱਸਦਾ ਤੁਹਾਨੂੰ, ਨੱਕ ਗਲਾ ਬਹੁਤ ਬੁਰਾ ਹਾਲ। ਜਦੋਂ ਦੇ ਆਏ 12 ਵਜੇ ਦੇ, ਬਹੁਤ ਬੁਰਾ ਹਾਲ ਆ ਬਈ। ਅੱਗੇ ਆਉਣੇ ਆ, ਇੰਨੀ ਮਿਰਚ ਨਹੀਂ ਚੜੀ ਕਦੇ ਜਿੰਨੀ ਇਸ ਵਾਰ ਚੜੀ ਆ। ਆਹ ਹਾਲ ਹੱਥਾਂ ਦੇ, ਰੱਸੇ ਖਿੱਚ ਕੇ। ਆਹ ਦੇਖੋ, ਖਾਣੇ ਪੀਣੇ ਜਾਂ ਥੋੜ੍ਹਾ ਜਿਹਾ ਵਧੀਆ ਜ਼ਿੰਦਗੀ ਜਿਉ ਸਭ ਨੂੰ ਦਿਖ ਜਾਂਦੀ ਆ, ਪਰ ਵਾਕਿਆ ਇਹ ਫੀਲਡ ਹੈ ਜੁਝਾਰੂ ਬੰਦਿਆਂ ਦਾ ਹੀ। ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵੀ ਯਾਰ ਡਰਾਈਵਰ ਮਹਿਕਮਾ ਧੱਕੜ ਬੰਦਿਆਂ ਦਾ ਕੰਮ ਆ, ਪਰ ਉਹ ਤੋਂ ਬਿਨਾਂ ਵਾਲੇ ਜਿਹੜੇ ਕੰਮ ਹੁੰਦੇ ਨਾ ਡਰਾਈਵ ਕਰਨ ਤੋਂ, ਉਹ ਵੀ ਇੱਕ ਮਿੰਟ ਮੈਂ ਇਹਨੂੰ ਡਾਲਾ ਦੇ ਦਿਆਂ, ਫੇਰ ਬਾਕੀ ਦੀ ਗੱਲ। 8:30 ਵਜੇ ਨਿਕਲ ਪਏ ਆ ਉੱਥੋਂ, ਹਜੇ ਸਾਰਾ ਨੋਰਮਲ ਹੋਇਆ ਨਹੀਂ ਸਰੀਰ, ਦੋਨੋਂ ਜਾਣੇ ਹੀ ਅਸੀਂ, ਬੜਾ ਬੁਰਾ ਹਾਲ ਆ।
ਆਪਾਂ ਇੱਥੋਂ।
ਉਹਨਾਂ ਦਾ ਵੀ, ਲੇਬਰ ਵਾਲਿਆਂ ਦਾ ਵੀ ਬੁਰਾ ਹਾਲ ਹੀ ਸੀ, ਨਾ ਸਾਹ ਆਉਂਦਾ ਨਾ ਗਲੇ 'ਚੋਂ ਬੋਲਿਆ ਜਾਂਦਾ। ਹੁਣ ਆਹ ਬਿੜੀਆ ਮੰਡੀ ਦੇ ਬਾਜ਼ਾਰ 'ਚ, ਇਹ ਜਿਹੜਾ ਬਾਜ਼ਾਰ ਹੈਗਾ ਇਹ ਦਿਨ ਵਿੱਚ ਬੰਦ ਹੈ, ਤੇ ਜਦੋਂ ਅਸੀਂ ਸਵੇਰੇ ਆਏ ਸੀ ਦੁਪਹਿਰੇ ਜੇ, ਉਸ ਟਾਈਮ ਇੱਥੇ ਦੋਨੋਂ ਸਾਈਡ ਬੈਰੀਕੇਡ ਲੱਗੇ ਹੋਏ ਸੀ, ਹੁਣ ਉਹ ਚੱਕੇ ਹੋਏ ਆ। ਇਸ ਟਾਈਮ ਅਸੀਂ ਬਾਜ਼ਾਰ ਦੇ ਵਿੱਚ ਦੀ ਜਾ ਰਹੇ ਹਾਂ। ਵਧੀਆ ਗੱਲ ਹੈ ਕਿਉਂਕਿ ਦਿਨ ਦੇ ਵਿੱਚ ਇੱਥੇ ਬਹੁਤ ਲੋਕ ਹੁੰਦੇ ਆ ਤੇ ਬਾਜ਼ਾਰ ਵੀ, ਦੁਕਾਨਾਂ ਵੀ ਖੁੱਲ੍ਹੀਆਂ ਹੁੰਦੀਆਂ, ਇੱਥੋਂ ਗੱਡੀਆਂ ਲੰਘਾਉਣੀਆਂ ਬਹੁਤ ਔਖੀਆਂ ਹੁੰਦੀਆਂ, ਜਾਣੀ ਹੁਣ ਰਾਤ ਨੂੰ ਲੰਘ ਸਕਦੇ ਆ। ਇੱਥੋਂ ਕਰਸਾਬਾਦ ਵਾਲਾ ਰਸਤਾ ਪੁੱਛਦੇ ਸੀ ਜਿਹੜਾ ਕਲਘਾਟ ਹੋ ਕੇ ਗੁਜਰੀ ਜਾਂਦਾ, ਤੇ ਦੋ ਤਿੰਨ ਗੱਡੀਆਂ ਵਾਲਿਆਂ ਨੂੰ ਪੁੱਛਿਆ, ਕਿਸੇ ਨੇ ਰਾਹ ਨਹੀਂ ਪਾਇਆ। ਆ ਵੀਰ ਮਿਲਿਆ ਛੋਟਾ, ਇਹ ਗੱਡੀ ਤੇ ਹੀ ਜਾਂਦਾ, ਤੇ ਇਹਨੇ ਦੱਸਿਆ। ਹੁਣ ਦੱਸ ਛੋਟੇ ਭਾਈ, ਕਿਹੜਾ ਕੌਣ ਸਾ ਰਾਸਤਾ ਜਾਏ ਹਮ, ਚੋਰਲ ਹੋ ਕੇ ਜਾਂ ਇਧਰ ਕੋ ਜਾਏ?
हाँ, इधर खलघाट होके बढ़िया है, टापुम टाप मिलेगा यहाँ पे, वहाँ तक देखने का ही जगह।
बढ़िया रास्ता है, बस ठीक है। नाम बताओ अपना।
राम सब उस्ताद चन्नी बोलते हैं, राम चन्नी बोलते हैं।
राम है, राम चवन्नी, ये है बिड़िया मंडी से।
हाँ।
ਚਲੋ ਠੀਕ ਹੈ ਭਾਈ, ਮਿਲਤੇ हैं। ਅਸੀਂ ਚੱਲੇ ਹੋਏ ਆ ਬਿੜੀਆ ਮੰਡੀ ਤੋਂ ਕਸਰਾਬਾਦ ਵਾਲੇ ਰਸਤੇ, ਜਿਹੜਾ ਖਲਘਾਟ ਹੋ ਕੇ ਨਿਕਲਦਾ। ਇਹ ਮੋਸਟਲੀ ਰਸਤਾ ਜੰਗਲੀ ਹੋਈ ਆ ਜਾਂ ਖੇਤੀਬਾੜੀ ਆਲੇ ਦੁਆਲੇ, ਇਹ ਪਿੰਡ ਸ਼ਹਿਰ ਬਹੁਤ ਘੱਟ ਨੇ।
ਪਰ ਚੋਰਲ ਘਾਟ ਹੋ ਕੇ ਜਾਣ ਨਾਲੋਂ ਠੀਕ ਲੱਗਿਆ ਸਾਨੂੰ ਰਸਤਾ ਇਹ, ਕਿਉਂਕਿ ਚੋਰਲ ਘਾਟ ਵੀ ਪੈਂਦਾ ਤੇ ਉਹ ਤੋਂ ਪਹਿਲਾਂ ਟੁੱਟਿਆ ਹੋਇਆ ਰੋਡ, ਤੇ ਚੋਰਲ ਤੋਂ ਬਾਅਦ ਜਿਹੜਾ ਇੰਦੌਰ ਨੂੰ ਰੋਡ ਜਾਂਦਾ ਉਹ ਵੀ ਟੁੱਟਿਆ ਹੋਇਆ। ਬਸ ਜਦੋਂ ਦੇ ਤੁਰੇ ਆ ਇੱਦਾਂ ਦਾ ਹੀ ਰੋਡ ਤੁਰਿਆ ਆਉਂਦਾ, ਸੁੰਨਾ ਹੈਗਾ, ਜੰਗਲੀ ਆ, ਪਰ ਸਾਫ਼ ਆ ਰੋਡ ਇਹ। ਕਾਲ ਘਾਟ ਦੇ ਆ ਗਏ ਆ ਨੇੜੇ ਤੇ ਕਿਲੋਮੀਟਰ ਰਹਿ ਗਿਆ 12, ਤੇ ਰੋਡ ਠੀਕ ਰਿਹਾ ਕੁੱਲ ਮਿਲਾ ਕੇ ਉਧਰਲੇ ਨਾਲੋਂ, ਚੋਰਲ ਘਾਟ ਜਾਣ ਨਾਲੋਂ ਇਹ ਰੋਡ ਸਹੀ ਆ। ਤੇ ਅਸੀਂ ਪਹੁੰਚ ਗਏ ਸ਼ਹਿਰ ਦੇ ਕੋਲੇ, ਫਾਸਟੈਗ ਆ ਗਿਆ। ਅਸੀਂ ਆ ਗਏ ਸੀ ਰਾਤ ਖਲਘਾਟ ਤੇ ਧਾਮਨੌਦ ਪਾਰ ਕਰ ਰਹੇ ਆ, ਗੁਜਰੀ ਤੋਂ ਪਿੱਛੇ ਹੀ ਆ ਜਾਣੀ ਹਲੇ। ਕਣਕਾਂ ਦੇਖੋ, ਮੱਕੀਆਂ ਦੇਖੋ ਕਿਵੇਂ ਖੜੀਆਂ ਪੂਰੀਆਂ ਏ ਹਰੀਆਂ ਕਚਾਰ। ਘਾਟ ਤੋਂ ਪਹਿਲਾਂ ਜਿਹੜਾ ਪੁਲ ਹੈਗਾ, ਕਿਉਂਕਿ ਮੈਂ ਟਾਈਮ ਬਾਅਦ ਆਇਆ। ਤੁਸੀਂ ਕਦੋਂ ਕੁ ਲੰਘੇ ਹੋ ਲਾਸਟ ਇੱਥੋਂ?
ਮੈਂ ਇੱਥੋਂ ਲੰਘਿਆ ਵਾਹੀ ਯਾਰ ਹਲੇ ਆਹ ਨਵੰਬਰ ਦੇ ਵਿੱਚ।
ਬਸ ਵੀਰੇ ਥੋੜੇ ਟਾਈਮ ਦਾ ਹੀ ਚਾਲੂ ਕਰਿਆ। ਚਲੋ ਵਧੀਆ ਟ੍ਰੈਫਿਕ ਇੱਥੇ ਇੱਕਦਮ ਲੋਡ ਪੈਂਦਾ ਸੀ ਟ੍ਰੈਫਿਕ ਦਾ ਆ ਕੇ, ਹਨਾ, ਇਕੱਠੀਆਂ ਹੋ ਜਾਂਦੀਆਂ ਸੀ ਗੱਡੀਆਂ।
ਇਹ ਬਾਕੀ ਘਾਟ ਵੀ ਖਤਮ ਕਰ ਦੇਣਾ ਨਾ ਇਹਨਾਂ ਨੇ ਹੌਲੀ ਹੌਲੀ, ਟਨਲ ਦਾ ਕੰਮ ਚੱਲਦਾ ਪਿਆ।
ਹਾਂ, ਡਾਈਵਰਟ ਹੋ ਜੂਗੀ ਟ੍ਰੈਫਿਕ। ਇੱਥੋਂ ਗੁਜਰੀ ਦੀ ਸਟਾਰਟਿੰਗ ਹੀ ਆ ਤਕਰੀਬਨ, ਬਸ ਇਹ ਚਾਲੂ ਉੱਪਰ ਵੀ ਹੋ ਗਿਆ। ਤੇ ਨਾ ਇਧਰੋਂ ਵਾਪਸੀ ਵਾਲੀ ਗੱਡੀ ਹੀ ਆ ਰਹੀ ਆ, ਦੂਜੀ ਗੱਡੀ ਇੱਧਰ ਦੀ ਘੁਮਾਤੀ ਆ ਇਹ।
ਇਹ ਸੜਕ ਉਧਰੋਂ ਆਉਂਦੀ ਆ।
ਤੇ ਮੇਰੇ ਹਲੇ ਸਾਡੇ ਸਮਝ ਨਹੀਂ ਆ ਰਿਹਾ ਕਿਉਂਕਿ ਚਿਰ ਬਾਅਦ ਆਇਆ ਮੈਂ, ਥੋੜਾ ਜਿਹਾ ਅੱਗੇ ਜਾ ਕੇ ਸਮਝ ਆਊਗਾ ਵੀ ਕਿੱਥੋਂ ਟ੍ਰੈਫਿਕ ਡਾਈਵਰਟ ਕਰੀ ਆ। ਆ ਦੇਖੋ ਇੱਥੇ ਨਹੀਂ ਡੇਲੀ ਵਾਂਗੂ ਇੱਥੇ ਕੋਈ ਨਾ ਕੋਈ ਹਾਦਸਾ ਹੁੰਦਾ ਸੀ ਪੱਕਾ, ਗੱਡੀ ਖੜਦੀ ਸੀ, ਜਾਮ ਲੱਗਦੇ ਸੀ, ਬਹੁਤ ਬੁਰਾ ਹਾਲ ਸੀਗਾ। ਉਹ ਦੇਖੋ ਅੱਗੇ ਘਾਟ ਤਾਂ ਸ਼ੁਰੂ ਹੋ ਗਿਆ, ਪਰ ਵਾਪਸੀ ਵਾਲੀ ਟ੍ਰੈਫਿਕ ਹੀ ਆ ਰਹੀ ਆ, ਜਿਹੜੀ ਇਧਰੋਂ ਇੰਦੌਰ ਵੱਲੋਂ ਜਾਣ ਵਾਲੀ ਆ ਉਹ ਉਧਰ ਡਾਈਵਰਟ ਕਰਤੀ।
ਅੱਛਾ, ਉਹ ਅੱਗੇ ਮਿਲੂਗਾ ਇਹ ਰੋਡ ਉੱਥੇ।
ਹਾਂਜੀ, ਡਾਈਵਰਟ ਕਰਤੀ ਆ ਇਹ, ਵਧੀਆ ਗੱਲ ਕਰਤੀ ਆ।
ਹਾਂ, ਗਾਂਹ ਯਾਰ।
ਤੇ ਆ ਕੇ ਫਿਰ ਟ੍ਰੈਫਿਕ ਦਾ ਪ੍ਰੈਸ਼ਰ ਪੈਣਾ ਰੋਡ ਦੇ ਉੱਤੇ ਸ਼ੁਰੂ ਹੋ ਜਾਂਦਾ, ਕਿਉਂਕਿ ਗੱਡੀਆਂ ਹੋ ਜਾਂਦੀਆਂ ਨੇ ਸਲੋ। ਇੱਥੋਂ ਇੱਕਦਮ ਇਹ ਚੜ੍ਹਾਈ ਪੈਣੀ ਲੱਗਦੀ ਆ, ਉਹ ਹੌਲੀ ਹੌਲੀ ਦੇਖੋ ਮੂਹਰੇ ਗੱਡੀਆਂ ਸਲੋ ਹੁੰਦੀਆਂ ਜਾਂਦੀਆਂ ਨੇ, ਫਿਰ ਗੱਡੀ ਇਕੱਠੀ ਹੋਣ ਲੱਗ ਜਾਂਦੀ ਆ, ਨਾਲ ਇੱਕ ਦੇ ਨਾਲ ਦੂਜੀ, ਦੂਜੀ ਦੇ ਮਗਰ ਤੀਜੀ, ਐਂ ਲਾਈਨ ਲੱਗਦੀ ਆ ਫਿਰ ਇੱਥੋਂ ਘਾਟ ਤੋਂ। ਰੋਡ ਤੇ ਚਲੋ ਮੰਨਦੇ ਆ ਸਭ ਨੇ ਹੁੰਦਾ, ਪਰ ਆਹ ਦੇਖੋ ਆਹ ਜਿਹੜੀਆਂ ਗੱਡੀਆਂ ਵਾਲੇ ਇਹ ਨਾ ਕਈ ਵਾਰੀ ਚੰਗੀ ਭਲੀ ਗੱਡੀ ਦਾ ਮੋਸ਼ਨ ਬਣਿਆ ਤੋੜ ਜਾਂਦੇ ਆ, ਮਾੜੀ ਜੀ ਬੱਖੀ ਜੀ ਫਸਾ ਕੇ ਵਿੱਚ, ਇਹ ਫਿਰ ਕੀੜੀ ਵਾਲੀ ਚਾਲ ਹੋ ਜਾਂਦੀ ਆ ਜੀ, ਬਾਬੇ ਵਾਲਾ ਲਾ ਕੇ ਫਿਰ ਬਾਅਦ ਠੰਡੇ ਮਤੇ ਨਾਲ ਤੁਰੇ ਚੱਲੋ, ਆਪਦੇ ਆਪ ਹੀ ਰੁੜਦੀਆਂ ਰੁੜਦੀਆਂ ਚੜ੍ਹਦੀਆਂ ਨੇ, ਕਿਉਂਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ ਹਨਾ ਉਹਨਾਂ 'ਤੇ ਲੋਡ ਜ਼ਿਆਦਾ ਹੁੰਦਾ, ਸਲੋ ਹੁੰਦੀਆਂ, ਤੇ ਨਾਲ ਗੱਡੀ ਜਿਹਦੇ 'ਤੇ ਘੱਟ ਮਾਲ ਆ ਉਹ ਵੀ ਮਤਲਬ ਫਿਰ ਬਰਾਬਰ ਲਾਈਨ 'ਚ ਹੀ ਚੱਲਣਾ। ਤੇ ਫਿਰ ਇਹ ਠੰਡੇ ਮਤੇ ਨਾਲ ਹੀ ਹੁੰਦਾ ਜੀ ਪਾਰ। ਆਹ ਦੇਖ ਲਓ ਸਾਰੇ ਟ੍ਰੈਫਿਕ ਇਹ ਚੱਕਤੀ, ਇਹ ਇੱਕ ਪਾਸੇ ਨੂੰ ਹੀ ਚਲਾਤਾ ਰੋਡ, ਵਧੀਆ ਗੱਲ ਹੈ। ਡਬਲ ਰੋਡ ਆ ਦੇਖੋ ਵਿਹਲਾ ਹੁਣ, ਪਰਲੀ ਸਾਈਡ ਟ੍ਰੈਫਿਕ ਉੱਤੋਂ ਦੀ ਡਾਈਵਰਟ ਕਰਤੀ, ਸਿੱਧਾ ਗਾਂਹ ਜਾ ਕੇ ਉਤਰਦੀ ਆ ਘਾਟ ਪਾਰ ਕਰਕੇ।